ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਪਾਠ ਤੇਰ੍ਹਵਾਂ, ਗ੍ਰਾਫਾਂ ਬਾਰੇ ਜਾਣਕਾਰੀ, ਅਭਿਆਸ ਨੰਬਰ ਤੇਰਾਂ ਪੁਆਇੰਟ ਇੱਕ ਤੇ ਇਸ ਅਭਿਆਸ ਦੇ ਅਗਲੇ ਦੋ ਅਤੇ ਆਖਰੀ ਸਵਾਲ ਇਸ ਵੀਡੀਓ ਵਿੱਚ ਅਸੀਂ ਕਰਨ ਜਾ ਰਹੇ ਹਾਂ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਚੇਤਾ ਕਰਾ ਦਵਾਂ, ਇਸੀ ਚੈਨਲ ਤੇ ਤੁਹਾਡੀਆਂ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ, ਤੁਸੀਂ ਉਹਨਾਂ ਨੂੰ ਵੀ ਜ਼ਰੂਰ ਦੇਖੋ। ਏਟਥ ਮੈਥ ਨੋਟਸ ਹੈਗੀ ਏ, ਫਿਰ eighth science, eighth English, eighth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. So channel ਤੇ ਜਾਓ, ਪਲੇਲਿਸਟ ਤੇ ਟੈਪ ਕਰੋ, ਸਕਰੋਲ ਕਰੋ ਤੇ ਇਹਨਾਂ ਪਲੇਲਿਸਟਾਂ ਨੂੰ ਵੀ ਖੋਲ੍ਹ ਕੇ ਦੇਖੋ, ਤੁਹਾਡੇ ਬੜੇ ਕੰਮ ਦੇ ਵੀਡੀਓ ਤੁਹਾਨੂੰ ਇਹਨਾਂ 'ਚ ਮਿਲਣਗੇ। ਸੋ ਦੇਖੀਏ ਬੱਚਿਓ ਹੁਣ ਐਵੜੇ ਸਵਾਲ, ਸਹੀ ਜਾਂ ਗਲਤ ਦੱਸੋ। ਸੋ ਬੜਾ ਬੱਚਿਓ ਸਿਧਾਂਤਕ ਸਵਾਲ ਹੈਗੇ ਨੇ ਇਹ ਵਾਲੇ ਕਿ ਮੂਲ ਬਿੰਦੂ ਦੇ ਨਿਰਦੇਸ਼ ਅੰਕ ਸਿਫਰ ਸਿਫਰ ਹੁੰਦੇ ਹਨ। ਇਹ ਗੱਲ ਬਿਲਕੁਲ ਸਹੀ ਹੈ। ਅਸੀਂ ਸਵਾਲਾਂ ਦੌਰਾਨ ਇਹ ਗੱਲ ਦੀ ਚਰਚਾ ਕਰ ਵੀ ਚੁੱਕੇ ਹਾਂ ਕਿ ਮੂਲ ਬਿੰਦੂ ਉਹ ਹੁੰਦਾ ਹੈ ਜਿੱਥੇ ਧੁਰਾ X ਅਤੇ ਧੁਰਾ Y ਇੱਕ ਦੂਜੇ ਨੂੰ ਕੱਟਦੇ ਹਨ ਅਤੇ ਉਸ ਮੂਲ ਬਿੰਦੂ ਦੇ ਨਿਰਦੇਸ਼ ਅੰਕ ਨੇ X ਅਤੇ ਇਹ ਵਾਲੀ X Y ਜਾਂਦੇ ਨੇ ਜ਼ੀਰੋ ਜ਼ੀਰੋ। ਇਹਨੂੰ ਬੱਚਿਓ ਅਸੀਂ ਇੱਦਾਂ ਵੀ ਕਹਿ ਸਕਦੇ ਹਾਂ ਕਿ ਮੂਲ ਬਿੰਦੂ ਦਾ ਭੁਜ ਵੀ ਜ਼ੀਰੋ ਹੁੰਦਾ ਹੈ ਅਤੇ ਮੂਲ ਬਿੰਦੂ ਦਾ ਕੋਟੀ ਵੀ ਜ਼ੀਰੋ ਹੁੰਦਾ ਹੈ, ਸਿਫਰ ਹੁੰਦਾ, ਠੀਕ ਹੈ। ਸੋ ਇਹ ਕਥਨ ਸਹੀ ਹੈਗਾ। ਫਿਰ ਕਹਿੰਦੇ Y ਧੁਰੇ ਤੇ ਹਰੇਕ ਬਿੰਦੂ ਦਾ X ਨਿਰਦੇਸ਼ ਅੰਕ ਸਿਫਰ ਹੁੰਦਾ ਹੈ। ਇਹ ਗੱਲ ਸਹੀ ਹੈ। ਇਹ ਗੱਲ ਬੱਚੇ ਸਵਾਲਾਂ ਵਿੱਚ ਅਸੀਂ ਕਰ ਚੁੱਕੇ ਹਾਂ ਕਿ Y ਧੁਰੇ ਦੇ ਉੱਤੇ ਜਿਹੜਾ ਭੁਜ ਹੁੰਦਾ ਹੈ, X ਨਿਰਦੇਸ਼ ਅੰਕ ਹਮੇਸ਼ਾ ਸਿਫਰ ਹੁੰਦਾ ਹੈ। ਸੋ ਇਹ ਗੱਲ ਸਹੀ ਹੈਗੀ ਹੈ। ਫਿਰ ਕਹਿੰਦੇ X ਧੁਰੇ ਤੇ ਹਰੇਕ ਬਿੰਦੂ ਦਾ Y ਨਿਰਦੇਸ਼ ਅੰਕ ਸਿਫਰ ਹੁੰਦਾ ਹੈ। ਬਿਲਕੁਲ ਸਹੀ ਗੱਲ ਹੈਗੀ ਹੈ। ਸੋ ਬੱਚੇ ਯਾਦ ਰੱਖਣਾ, X ਧੁਰੇ ਦੇ ਉੱਤੇ Y ਸਿਫਰ ਹੋਏਗਾ, Y ਧੁਰੇ ਦੇ ਉੱਤੇ X zero ਹੋਏਗਾ। ਇਹਨੂੰ ਕਈ ਕਈ ਢੰਗਾਂ ਨਾਲ ਕਹਿ ਸਕਦੇ ਹਾਂ। ਅਸੀਂ ਕਹਿ ਸਕਦੇ ਹਾਂ X ਧੁਰੇ ਦੇ ਉੱਤੇ ਜਿਹੜਾ ਕੋਟੀ ਹੈ ਉਹ ਜ਼ੀਰੋ ਹੋਏਗਾ ਤੇ Y ਧੁਰੇ ਦੇ ਉੱਤੇ ਜਿਹੜਾ ਭੁਜ ਹੈਗਾ ਉਹ ਸਿਫਰ ਹੋਏਗਾ, ਠੀਕ ਹੈ। ਜਾਂ ਅਸੀਂ ਕਹਿ ਲਓ X ਨਿਰਦੇਸ਼ ਅੰਕ ਹੁੰਦਾ ਹੈ ਭੁਜ ਤੇ Y ਨਿਰਦੇਸ਼ ਅੰਕ ਹੁੰਦਾ ਹੈ ਕੋਟੀ, ਠੀਕ ਹੈ ਜੀ। ਅੱਗੇ ਚਲੀਏ, ਕਹਿੰਦੇ ਬਿੰਦੂ ਚਾਰ ਤਿੰਨ ਅਤੇ ਤਿੰਨ ਚਾਰ ਇੱਕੋ ਬਿੰਦੂ ਹਨ। ਬਿਲਕੁਲ ਗਲਤ ਬੱਚਿਓ, ਕਿਉਂਕਿ ਪਹਿਲੇ ਇਹ ਜਿਹੜੇ ਨਿਰਦੇਸ਼ ਅੰਕ ਨੇ ਇਸ ਗੱਲ ਤੇ ਫਰਕ ਪੈਂਦਾ ਤੁਸੀਂ ਪਹਿਲਾਂ ਕੀ ਲਿਖਦੇ ਹੋ। ਜਿੱਦਾਂ ਅਸੀਂ ਦੱਸਿਆ ਸੰਖਿਆਵਾਂ ਵਿੱਚ ਅਸੀਂ ਜਾਣਦੇ ਹਾਂ ਚਾਰ ਜਮ੍ਹਾਂ ਤਿੰਨ ਸੱਤ ਹੁੰਦਾ ਹੈ ਤੇ ਤਿੰਨ ਜਮ੍ਹਾਂ ਚਾਰ ਸੱਤ ਹੁੰਦਾ ਹੈ। ਅਸੀਂ ਸਾਰੇ ਜਾਣਦੇ ਹਾਂ, ਇਹ ਸੰਖਿਆਵਾਂ ਵਿੱਚ ਅਸੀਂ ਪੜ੍ਹ ਚੁੱਕੇ ਹਾਂ, ਜਿਹਨੂੰ ਅਸੀਂ ਕਹਿੰਦੇ ਹਾਂ ਵੀ ਇਹ ਕਮਿਊਟੇਟਿਵ ਆਰਡਰ ਜਿਹੜਾ ਨਾ, ਤੇ ਕਰਮ ਵਟਾਂਦਰਾ ਗੁਣ ਜਿਹਨੂੰ ਕਹਿੰਦੇ ਹਾਂ। ਤੇ ਚਾਰ ਗੁਣਾ ਤਿੰਨ ਬਾਰਾਂ ਹੁੰਦਾ, ਤਿੰਨ ਗੁਣਾ ਚਾਰ ਵੀ ਬਾਰਾਂ ਹੁੰਦਾ ਬੱਚਿਓ। ਪਰ ਗ੍ਰਾਫ ਦੇ ਵਿੱਚ ਇੱਦਾਂ ਨਹੀਂ ਹੁੰਦਾ। ਗ੍ਰਾਫ ਦੇ ਵਿੱਚ ਤੁਸੀਂ ਪਹਿਲਾਂ ਜਿਹੜਾ ਲਿਖਦੇ ਹੋ ਉਹਨੂੰ ਅਸੀਂ x ਨਿਰਦੇਸ਼ਾਂਕ ਕਹਿੰਦੇ ਹਾਂ, ਦੂਜੇ ਨੂੰ y ਨਿਰਦੇਸ਼ਾਂਕ ਕਹਿੰਦੇ ਹਾਂ, ਜਾਂ ਪਹਿਲੇ ਨੂੰ ਭੁਜ ਕਹਿੰਦੇ ਹਾਂ, ਇਹਨੂੰ ਕੋਟੀ ਕਹਿੰਦੇ ਹਾਂ। ਸੋ ਅੱਗੇ ਕਿਹੜਾ ਲਿਖਦੇ ਹਾਂ, ਪਿੱਛੇ ਕਿਹੜਾ ਲਿਖਦੇ ਹਾਂ, ਇੰਨਾ ਫਰਕ ਪੈ ਜਾਂਦਾ।
ਔਰ ਐਸੀ ਸਵਾਲ ਕੀਤਾ ਵੀ ਹੈ ਕਿ ਇਹ ਦੋਨੋਂ ਬਿੰਦੂ ਇੱਕੋ ਥਾਂ ਤੇ ਨਹੀਂ ਆਣਗੇ, ਦੋਨੋਂ ਬਿੰਦੂ ਵੱਖ-ਵੱਖ ਹੋਣਗੇ। ਸੋ ਬਿੰਦੂ ਚਾਰ ਤਿੰਨ ਅਤੇ ਤਿੰਨ ਚਾਰ ਇੱਕੋ ਹਨ, ਇਹ ਗੱਲ ਗਲਤ ਹੈ। ਠੀਕ ਹੈ। ਫਿਰ ਕਹਿੰਦੇ ਬਿੰਦੂ ਪੰਜ ਤੇ ਦੋ ਦਾ ਕੋਟੀ ਪੰਜ ਹੈ, ਇਹ ਵੀ ਗਲਤ ਹੈ, ਕਿਉਂਕਿ ਬਿੰਦੂ ਪੰਜ ਦੋ ਦਾ ਕੋਟੀ ਬੱਚੋ ਕੋਟੀ ਦੂਜਾ ਵਾਲਾ ਹੁੰਦਾ, y ਵਾਲਾ ਕੋਟੀ ਹੁੰਦਾ y। ਸੋ ਇੱਥੇ ਜੇ ਹੁੰਦਾ ਦੋ, ਇੱਥੇ ਲਿਖਿਆ ਹੁੰਦਾ ਦੋ ਹੈ, ਤੇ ਫਿਰ ਇਹ ਜਵਾਬ ਹੋਣਾ ਸੀ ਸਹੀ। ਤੇ ਪੰਜ ਇੱਥੇ ਹੈਗਾ ਭੁਜ, ਜੇ ਲਿਖਿਆ ਹੁੰਦਾ ਕਿ ਬਿੰਦੂ ਪੰਜ ਦੋ ਦਾ ਭੁਜ ਪੰਜ ਹੈ, ਫਿਰ ਵੀ ਸਹੀ ਹੋਣਾ ਸੀਗਾ, ਤੇ ਜੇ ਕੋਟੀ ਨਾਲ ਲਿਖ ਕੇ ਇੱਥੇ ਦੋ ਲਿਖਿਆ ਹੁੰਦਾ ਫਿਰ ਵੀ ਜਈ ਸਹੀ ਹੋਣਾ ਸੀਗਾ। ਸੋ ਪੰਜ ਬੱਚਿਓ ਕੋਟੀ ਨਹੀਂ ਹੈਗਾ, ਪੰਜ ਭੁਜ ਹੈਗਾ, ਕੋਟੀ ਦੋ ਹੈਗਾ। ਠੀਕ ਹੈ ਜੀ। ਆਓ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਆ ਗਿਆ ਬੱਚਿਓ ਬਹੁ ਵਿਕਲਪੀ ਪ੍ਰਸ਼ਨ। ਜਿਵੇਂ ਕਿ ਮੈਂ ਹਮੇਸ਼ਾ ਕਹਿੰਦਾ ਕਿ ਬਹੁ ਵਿਕਲਪੀ ਪ੍ਰਸ਼ਨਾਂ ਨੂੰ ਕਦੀ ਵੀ ਤੁੱਕੇ ਦੇ ਨਾਲ ਨਹੀਂ ਕਰਨਾ, ਸਮਝ ਕੇ ਕਰਨਾ ਹੈ। ਸੋ ਬਿੰਦੂ ਇੱਕ ਸਿਫਰ ਸਥਿਤ ਹੈ x ਧੁਰੇ ਤੇ, y ਧੁਰੇ ਤੇ, ਮੂਲ ਬਿੰਦੂ ਤੇ ਕੋਈ ਨਹੀਂ। ਮੂਲ ਬਿੰਦੂ ਤੇ ਬੱਚਿਓ ਸਿਫਰ ਸਿਫਰ ਹੁੰਦਾ ਹੈ, ਤੇ ਅਸੀਂ ਜਾਣਦੇ ਹਾਂ ਬੱਚਿਓ ਜਦੋਂ y y ਨਿਰਦੇਸ਼ਾਂਕ ਸਿਫਰ ਹੋਵੇ ਤੇ ਇਹਦਾ ਮਤਲਬ ਹੈ x ਧੁਰਾ। ਸੋ ਸਾਡਾ ਜਵਾਬ ਹੈਗਾ x ਧੁਰਾ ਤੇ ਬਿੰਦੂ ਇੱਕ ਸਿਫਰ, ਇਹ ਦੇਖੋ ਕਰਕੇ ਵੀ ਦੇਖ ਲਿਆ ਅਸੀਂ, ਇਹ x ਇੱਕ ਆ ਗਿਆ ਤੇ y ਸਿਫਰ, ਮਤਲਬ ਕਿ ਇਹਦੇ ਤੇ ਹੀ ਰਹੇਗਾ। ਸੋ ਬਿੰਦੂ ਇੱਥੇ ਬਣੇਗਾ, x ਧੁਰੇ ਦੇ ਉੱਤੇ ਬਣੇਗਾ ਜਦੋਂ y ਸਿਫਰ ਹੋਵੇ। ਅਗਲਾ ਚਲੀਏ। ਅਗਲਾ ਬੱਚੋ, ਹੇਠਾਂ ਲਿਖਿਆਂ ਵਿੱਚੋਂ ਕਿਹੜਾ ਬਿੰਦੂ x ਧੁਰੇ ਤੇ ਸਥਿਤ ਹੈ? ਬੱਚੋ ਹੁਣ ਦੇਖੋ ਅੱਖਾਂ ਮੀਟ ਕੇ ਕਹੋ ਕਿ ਜਿੱਥੇ x ਧੁਰੇ ਤੇ ਸਥਿਤ ਹੋਏਗਾ, ਜਿੱਥੇ y ਸਿਫਰ ਹੋਏਗਾ। ਸੋ ਇੱਥੇ y ਸਿਫਰ ਨਹੀਂ ਹੈਗਾ, y ਤਿੰਨ ਹੈਗਾ, ਇੱਥੇ y ਦੋ ਹੈਗਾ, ਇੱਥੇ y ਤਿੰਨ ਹੈਗਾ, ਇੱਥੇ y ਸਿਫਰ ਹੈਗਾ। ਸੋ ਇਹਦਾ ਜਵਾਬ ਆ ਗਿਆ D ਚਾਰ ਜ਼ੀਰੋ। ਤੇ ਕਰਕੇ ਵੀ ਦੇਖ ਲਓ, ਇੱਕ ਦੋ ਤਿੰਨ ਚਾਰ, ਤੇ ਇਹ x ਧੁਰੇ ਦੇ ਉੱਤੇ ਆ ਗਿਆ ਇਹ ਵਾਲਾ ਬਿੰਦੂ ਚਾਰ ਜ਼ੀਰੋ x ਧੁਰੇ ਤੇ ਸਥਿਤ ਹੈ। ਅਗਲਾ ਚਲੀਏ। ਹੇਠਾਂ ਲਿਖਿਆਂ ਵਿੱਚੋਂ ਕਿਹੜਾ ਬਿੰਦੂ y ਧੁਰੇ ਤੇ ਸਥਿਤ ਹੈ? ਤੇ ਬੱਚੋ y ਧੁਰੇ ਤੇ ਉਹੀ ਬਿੰਦੂ ਸਥਿਤ ਹੋਏਗਾ ਜਿਹਦਾ x ਨਿਰਦੇਸ਼ ਅੰਕ ਨਿਰਦੇਸ਼ਾਂਕ ਸਿਫਰ ਹੋਏਗਾ ਜਾਂ ਭੁਜ ਸਿਫਰ ਹੋਏਗਾ। ਹੁਣ ਦੇਖ ਲਓ, ਇਹਦਾ ਭੁਜ ਇੱਕ ਹੈਗਾ, ਇਹਦਾ ਭੁਜ ਦੋ ਹੈਗਾ ਜਾਂ x ਦੋ ਹੈਗਾ, ਇਹਦਾ x ਚਾਰ ਹੈਗਾ, ਇਹਦਾ x ਸਿਫਰ ਹੈਗਾ। ਸੋ ਇਹਦਾ ਜਵਾਬ ਆ ਗਿਆ ਸਾਡਾ ਸਿਫਰ ਤਿੰਨ। ਸੋ ਇੱਥੇ ਸਿਫਰ ਤੇ ਰਹੇਗਾ ਹੀ, ਫਿਰ ਉੱਤੇ ਜਾਓ ਇੱਕ ਦੋ ਤਿੰਨ, ਇਹ ਬਿੰਦੂ ਇੱਥੇ ਆਏਗਾ। ਸੋ ਇਹ ਹੈਗਾ y ਧੁਰੇ ਦੇ ਉੱਤੇ। ਸੋ ਬੱਚਿਓ ਇਹ ਗੱਲ ਯਾਦ ਰੱਖਣੀ, x ਧੁਰੇ ਤੇ y ਸਿਫਰ ਹੁੰਦਾ ਹੈ, y ਧੁਰੇ ਤੇ x ਸਿਫਰ ਹੁੰਦਾ ਹੈ। ਠੀਕ ਹੈ, ਅੱਗੇ ਚੱਲੀਏ। ਅਗਲਾ ਆ ਗਿਆ ਆਖਰੀ ਦੋ ਸਵਾਲ। ਬਿੰਦੂ ਦੋ ਸੱਤ ਦਾ ਭੁਜ ਹੈ, ਭੁਜ ਬੱਚਿਓ ਪਹਿਲਾ ਹੁੰਦਾ ਹੈ, ਸੋ B ਦੋ, ਇਹ ਸਾਡਾ ਜਵਾਬ ਆ ਗਿਆ ਦੋ। ਫਿਰ ਬਿੰਦੂ ਸੱਤ ਚਾਰ ਦਾ ਕੋਟੀ ਹੈ, ਕੋਟੀ ਦੂਜਾ ਵਾਲਾ ਹੁੰਦਾ ਹੈ, ਸੋ ਚਾਰ ਜਵਾਬ ਆ ਗਿਆ। ਚਾਰ ਕਿੱਥੇ ਹੈਗਾ? C। ਸੋ ਸਾਡਾ C ਜਵਾਬ ਆ ਗਿਆ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਨੰਬਰ ਤੇਰਾਂ ਪੁਆਇੰਟ ਇੱਕ ਦੇ ਆਖਰੀ ਦੋ ਸਵਾਲ, ਤੇ ਇਸ ਵੀਡੀਓ ਦੇ ਨਾਲ ਤੁਹਾਡਾ ਅਭਿਆਸ ਨੰਬਰ ਤੇਰਾਂ ਪੁਆਇੰਟ ਇੱਕ ਇੱਥੇ ਹੀ ਸਮਾਪਤ ਹੁੰਦਾ ਹੈ। ਆਉਂਦੇ ਸਮੇਂ ਵਿੱਚ ਅਸੀਂ ਅਭਿਆਸ ਅਗਲਾ ਤੇਰਾਂ ਪੁਆਇੰਟ ਦੋ ਸ਼ੁਰੂ ਕਰਾਂਗੇ। ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚੱਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।